ਮਹੱਲੇ ਵਿੱਚ ਗੇੜੀਆਂ ਮਾਰਦਾ ਜੀ, ਲਾਈਟਾਂ ਲਾਈਆਂ ਨੇ, hooter ਲੱਗਿਆ ਤੇ hooter ਮਾਰਦਾ ਫਿਰਦਾ ਮਹੱਲੇ ਦੇ ਵਿੱਚ।
ਤੇ ਚਲਾਨ ਕੱਟਤਾ।
ਚਲਾਨ ਕੱਟਦਾ ਜੀ ਉਹ। ਇਹ ਰੋਕੀ ਥਾਰ ਹੈ ਜੀ। ਇਹ ਰਾਤ ਸ਼ਿਵਾਜੀ ਨਗਰ 'ਚ hooter ਵਗੈਰਾ ਲਾਈਟਾਂ ਲਾ ਕੇ ਨਜਾਇਜ਼ ਤੇ ਹੁੱਲੜਬਾਜੀ ਕਰ ਰਿਹਾ ਸੀਗਾ ਸ਼ਹਿਰ ਦੇ ਵਿੱਚ, ਸ਼ਿਵਾਜੀ ਨਗਰ ਆਪਣੇ ਲੁਧਿਆਣੇ 'ਚ।
ਸ਼ਹਿਰ 'ਚ hooter ਮਾਰ ਰਹੇ?
ਤਾਂ ਇਹਦਾ ਵੀਡੀਓ ਜਿਹੜੀ ਸੀ ਉਹ ਸਾਨੂੰ ਸਾਡੇ ਸੀਨੀਅਰ ਅਫਸਰਾਂ ਵੱਲੋਂ ਆਈ ਸੀਗੀ ਵੀ ਇਹਦਾ ਫੜ ਕੇ ਜਿੱਥੇ ਵੀ ਇਹਨੂੰ ਰੋਕ ਕੇ ਰਾਉਂਡ ਅਪ ਕਰਕੇ ਇਹਦੀ ਚਲਾਨ ਕੀਤਾ ਜਾਵੇ।
ਜੀ।
ਇਸ ਕਰਕੇ ਇਹ ਸਾਡੇ ਕੋਲੇ ਇੱਥੇ ਅਸੀਂ ਰੋਕ ਲਈ ਹੈ ਜੀ, ਇਹਦਾ ਅਸੀਂ ਚਲਾਨ ਕਰਤਾ ਜੀ।
ਇਹ ਕੋਈ ਵੀਆਈਪੀ ਦਾ ਬੇਟਾ ਹੈ ਜੀ?
ਨਹੀਂ, ਵੀਆਈਪੀ ਨਹੀਂ, ਆਮ ਹੀ ਹੈ ਜੀ, ਵੀਆਈਪੀ ਵਾਲੀ ਕੋਈ ਗੱਲ ਨਹੀਂ ਆ।
ਫਿਰ ਮਤਲਬ ਕਿਉਂ, ਮਤਲਬ ਇਹਨੇ ਲਾਈਟਾਂ ਕਿੱਥੋਂ ਲਈਆਂ, ਕੁਝ ਪਤਾ?
ਤਾਂ ਉਹ ਬਸ ਉਹੀ ਜਿੱਦਾਂ ਕਹਿੰਦੇ ਆ ਵੀ ਫੁਕਰਾਬਾਜੀ, ਹੋਰ ਕੁਝ ਨਹੀਂ। ਬਸ ਲਾਈਟਾਂ ਲੱਗੀਆਂ ਰੰਗ ਬਰੰਗੀਆਂ ਤਾਂ hooter.
ਆਉਣ ਵਾਲੇ ਟਾਈਮ ਤੇ ਹੋਰ ਵੀ ਇਦਾਂ ਦੇ ਲਾਈਟਾਂ ਲਾਉਣ ਵਾਲੇ ਫੁਕਰਿਆਂ ਨੂੰ ਫੜਿਆ ਜਾਊ।
ਬਿਲਕੁਲ ਜੀ ਬਿਲਕੁਲ, ਆਉਣ ਵਾਲੇ ਟਾਈਮ ਕਿਸੇ ਨੂੰ ਵੀ ਹੁੱਲੜਬਾਜੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਜੀ।
hooter ਮਾਰਨ
ਇਹ ਲੱਗਦਾ ਜੀ
ਦਾ ਮਤਲਬ ਕੀ ਸੀ ਜੀ?
ਬਸ ਵੈਸੇ ਜੀ ਫੁਕਰਾਪੰਤੀ ਕਰਨਾ ਕੀ ਆ, ਬਿਨਾਂ ਮਤਲਬ ਲੋਕਾਂ ਨੂੰ ਡਰਾਮਾ ਕਰਕੇ ਐਵੇਂ ਉਹ ਕਰਦੇ ਬਿਨਾਂ ਮੁਹੱਲੇ ਦੇ ਵਿੱਚ ਐਵੇਂ ਹੁੱਲੜਬਾਜੀ ਕਰਨੀ ਗਲਤ ਹੈ।
ਡਰਾਵਾ ਡਰਾਵਾ।
ਇਸ ਕਰਕੇ ਫਿਰ ਸਾਡਾ ਕੰਮ ਹੈ ਰੋਕਣਾ। ਉਹ ਅਸੀਂ ਇਹਨੂੰ ਅਫਸਰਾਂ ਵੱਲੋਂ ਹੁਕਮ ਸੀਗਾ ਕਿ ਇਹਦਾ ਚਲਾਨ ਕਰਨ ਨੂੰ ਰੋਕ ਕੇ ਇਹਨੂੰ ਰਾਉਂਡ ਅਪ ਕੀਤਾ ਜਾਵੇ।
hooter ਲਾਇਆ ਹੁਣ ਜੀ?
ਚਲੋ ਰਾਤ ਨਹੀਂ hooter ਇਹਨੇ ਲਹਾਤਾ,
ਇਹਦਾ ਨਾਮ ਕੀ ਹੈ ਜੀ ਡਰਾਈਵਰ ਦਾ? ਡਰਾਈਵਰ ਦਾ ਨਾਮ
ਜਿਹੜੀਆਂ ਇਹਦੀਆਂ ਲਾਈਟਾਂ ਲੂਟਾਂ ਲੱਗੀਆਂ ਜੀ ਉਹ
ਲਾਈਟਾਂ ਲੂਟਾਂ ਇਹਨੇ ਕਹਿੰਦਾ ਜੀ ਲਾਤੀਆਂ, ਰਾਤ ਘਰੇ ਰੱਖੀਆਂ ਨੇ, ਰਾਤ ਨੂੰ ਕਹਿੰਦਾ ਮੈਂ ਲਾਈਆਂ ਸੀ।
ਲਾਈਟਾਂ ਵੀ ਪੁਲਿਸ ਵਾਲੀਆਂ ਹੀ ਲਾਈਆਂ ਹੋਈਆਂ ਸੀ ਰੰਗ ਬਰੰਗੀ।
ਹਾਂ, ਲਾਲ ਨੀਲੀਆਂ ਜਿਹੜੀਆਂ ਰੰਗ।
ਲੱਗਦਾ ਜੀ ਇਹ ਟੋਲ ਪਲਾਜ਼ਿਆਂ ਤੋਂ ਬਚਣ ਲਈ ਜਾਂ ਲੋਕਾਂ ਨੂੰ ਡਰਾਉਣ ਲਈ?
ਹੋ ਸਕਦਾ ਜੀ, ਹੋ ਸਕਦਾ ਵੀ ਟੋਲ ਪਲਾਜ਼ਿਆਂ ਤੋਂ ਬਚਣ ਲਈ ਵੀ ਹੋ ਸਕਦਾ।
ਕੀ ਨਾਮ ਕੀ ਹੈ ਨੌਜਵਾਨ ਦਾ?
ਹਾਂਜੀ,
ਇਹਦਾ
ਕੀ ਨਾਮ ਇਹਦਾ
ਇਹਦਾ ਨਾਂ ਇੱਕ ਮਿੰਟ,
ਨਾਮ ਕੀ ਹੈ ਜੀ? ਕੀ ਨਾਮ ਤੋਂ ਭਰਿਆ?
ਇਹਦਾ ਮੈਂ ਚਲਾਨ ਲਾਇਸੈਂਸ ਜਮ੍ਹਾਂ ਕੀਤਾ ਜੀ। ਇਹ ਹੈਗਾ ਕਮਲਪ੍ਰੀਤ ਸਿੰਘ ਸਨ of Inderjit Singh, ਹਾਂ, ਸ਼ਿਵਾਜੀ ਨਗਰ ਦਾ ਰਹਿਣ ਵਾਲਾ।
ਚਲਾਨ ਕੱਟਤਾ ਜੀ।
ਚਲਾਨ ਕਰਤਾ ਜੀ ਇਹਦਾ। ਮਹੱਲੇ ਵਿੱਚ ਗੇੜੀਆਂ ਮਾਰਦਾ ਜੀ, ਲਾਈਟਾਂ ਲਾਈਆਂ ਨੇ, hooter ਲੱਗਿਆ ਤੇ hooter ਮਾਰਦਾ ਫਿਰਦਾ ਮਹੱਲੇ ਦੇ ਵਿੱਚ।
ਤੇ ਚਲਾਨ ਕੱਟਤਾ।
ਚਲਾਨ ਕੱਟਦਾ ਜੀ ਉਹ। ਇਹ ਰੋਕੀ ਥਾਰ ਹੈ ਜੀ। ਇਹ ਰਾਤ ਸ਼ਿਵਾਜੀ ਨਗਰ 'ਚ hooter ਵਗੈਰਾ ਲਾਈਟਾਂ ਲਾ ਕੇ ਨਜਾਇਜ਼ ਤੇ ਹੁੱਲੜਬਾਜੀ ਕਰ ਰਿਹਾ ਸੀਗਾ ਸ਼ਹਿਰ ਦੇ ਵਿੱਚ, ਸ਼ਿਵਾਜੀ ਨਗਰ ਆਪਣੇ ਲੁਧਿਆਣੇ 'ਚ।
ਸ਼ਹਿਰ 'ਚ hooter ਮਾਰ ਰਹੇ?
ਤਾਂ ਇਹਦਾ ਵੀਡੀਓ ਜਿਹੜੀ ਸੀ ਉਹ ਸਾਨੂੰ ਸਾਡੇ ਸੀਨੀਅਰ ਅਫਸਰਾਂ ਵੱਲੋਂ ਆਈ ਸੀਗੀ ਵੀ ਇਹਦਾ ਫੜ ਕੇ ਜਿੱਥੇ ਵੀ ਇਹਨੂੰ ਰੋਕ ਕੇ ਰਾਉਂਡ ਅਪ ਕਰਕੇ ਇਹਦੀ ਚਲਾਨ ਕੀਤਾ ਜਾਵੇ।
ਜੀ।
ਇਸ ਕਰਕੇ ਇਹ ਸਾਡੇ ਕੋਲੇ ਇੱਥੇ ਅਸੀਂ ਰੋਕ ਲਈ ਹੈ ਜੀ, ਇਹਦਾ ਅਸੀਂ ਚਲਾਨ ਕਰਤਾ ਜੀ।
ਇਹ ਕੋਈ ਵੀਆਈਪੀ ਦਾ ਬੇਟਾ ਹੈ ਜੀ?
ਨਹੀਂ, ਵੀਆਈਪੀ ਨਹੀਂ, ਆਮ ਹੀ ਹੈ ਜੀ, ਵੀਆਈਪੀ ਵਾਲੀ ਕੋਈ ਗੱਲ ਨਹੀਂ ਆ।
ਫਿਰ ਮਤਲਬ ਕਿਉਂ, ਮਤਲਬ ਇਹਨੇ ਲਾਈਟਾਂ ਕਿੱਥੋਂ ਲਈਆਂ, ਕੁਝ ਪਤਾ?
ਤਾਂ ਉਹ ਬਸ ਉਹੀ ਜਿੱਦਾਂ ਕਹਿੰਦੇ ਆ ਵੀ ਫੁਕਰਾਬਾਜੀ, ਹੋਰ ਕੁਝ ਨਹੀਂ। ਬਸ ਲਾਈਟਾਂ ਲੱਗੀਆਂ ਰੰਗ ਬਰੰਗੀਆਂ ਤਾਂ hooter.
ਆਉਣ ਵਾਲੇ ਟਾਈਮ ਤੇ ਹੋਰ ਵੀ ਇਦਾਂ ਦੇ ਲਾਈਟਾਂ ਲਾਉਣ ਵਾਲੇ ਫੁਕਰਿਆਂ ਨੂੰ ਫੜਿਆ ਜਾਊ।
ਬਿਲਕੁਲ ਜੀ ਬਿਲਕੁਲ, ਆਉਣ ਵਾਲੇ ਟਾਈਮ ਕਿਸੇ ਨੂੰ ਵੀ ਹੁੱਲੜਬਾਜੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਜੀ।
hooter ਮਾਰਨ ਦਾ ਮਤਲਬ ਕੀ ਸੀ ਜੀ?
ਇਹ ਲੱਗਦਾ ਜੀ
ਬਸ ਵੈਸੇ ਜੀ ਫੁਕਰਾਪੰਤੀ ਕਰਨਾ ਕੀ ਆ, ਬਿਨਾਂ ਮਤਲਬ ਲੋਕਾਂ ਨੂੰ ਡਰਾਮਾ ਕਰਕੇ ਐਵੇਂ ਉਹ ਕਰਦੇ ਬਿਨਾਂ ਮੁਹੱਲੇ ਦੇ ਵਿੱਚ ਐਵੇਂ ਹੁੱਲੜਬਾਜੀ ਕਰਨੀ ਗਲਤ ਹੈ।
ਡਰਾਵਾ ਡਰਾਵਾ।
ਇਸ ਕਰਕੇ ਫਿਰ ਸਾਡਾ ਕੰਮ ਹੈ ਰੋਕਣਾ। ਉਹ ਅਸੀਂ ਇਹਨੂੰ ਅਫਸਰਾਂ ਵੱਲੋਂ ਹੁਕਮ ਸੀਗਾ ਕਿ ਇਹਦਾ ਚਲਾਨ ਕਰਨ ਨੂੰ ਰੋਕ ਕੇ ਇਹਨੂੰ ਰਾਉਂਡ ਅਪ ਕੀਤਾ ਜਾਵੇ।
hooter ਲਾਇਆ ਹੁਣ ਜੀ?
ਚਲੋ ਰਾਤ ਨਹੀਂ hooter ਇਹਨੇ ਲਹਾਤਾ,
ਇਹਦਾ ਨਾਮ ਕੀ ਹੈ ਜੀ ਡਰਾਈਵਰ ਦਾ? ਡਰਾਈਵਰ ਦਾ ਨਾਮ
ਜਿਹੜੀਆਂ ਇਹਦੀਆਂ ਲਾਈਟਾਂ ਲੂਟਾਂ ਲੱਗੀਆਂ ਜੀ ਉਹ
ਲਾਈਟਾਂ ਲੂਟਾਂ ਇਹਨੇ ਕਹਿੰਦਾ ਜੀ ਲਾਤੀਆਂ, ਰਾਤ ਘਰੇ ਰੱਖੀਆਂ ਨੇ, ਰਾਤ ਨੂੰ ਕਹਿੰਦਾ ਮੈਂ ਲਾਈਆਂ ਸੀ।
ਲਾਈਟਾਂ ਵੀ ਪੁਲਿਸ ਵਾਲੀਆਂ ਹੀ ਲਾਈਆਂ ਹੋਈਆਂ ਸੀ ਰੰਗ ਬਰੰਗੀ।
ਹਾਂ, ਲਾਲ ਨੀਲੀਆਂ ਜਿਹੜੀਆਂ ਰੰਗ।
ਲੱਗਦਾ ਜੀ ਇਹ ਟੋਲ ਪਲਾਜ਼ਿਆਂ ਤੋਂ ਬਚਣ ਲਈ ਜਾਂ ਲੋਕਾਂ ਨੂੰ ਡਰਾਉਣ ਲਈ?
ਹੋ ਸਕਦਾ ਜੀ, ਹੋ ਸਕਦਾ ਵੀ ਟੋਲ ਪਲਾਜ਼ਿਆਂ ਤੋਂ ਬਚਣ ਲਈ ਵੀ ਹੋ ਸਕਦਾ।
ਕੀ ਨਾਮ ਕੀ ਹੈ ਨੌਜਵਾਨ ਦਾ?
ਹਾਂਜੀ,
ਇਹਦਾ
ਕੀ ਨਾਮ ਇਹਦਾ?
ਇਹਦਾ ਨਾਂ ਇੱਕ ਮਿੰਟ,
ਨਾਮ ਕੀ ਹੈ ਜੀ? ਕੀ ਨਾਮ ਤੋਂ ਭਰਿਆ?
ਇਹਦਾ ਮੈਂ ਚਲਾਨ ਲਾਇਸੈਂਸ ਜਮ੍ਹਾਂ ਕੀਤਾ ਜੀ। ਇਹ ਹੈਗਾ ਕਮਲਪ੍ਰੀਤ ਸਿੰਘ ਸਨ of Inderjit Singh, ਹਾਂ, ਸ਼ਿਵਾਜੀ ਨਗਰ ਦਾ ਰਹਿਣ ਵਾਲਾ।
ਚਲਾਨ ਕੱਟਤਾ ਜੀ।
ਚਲਾਨ ਕਰਤਾ ਜੀ ਇਹਦਾ।